ਸੋ ਦੋਸਤੋ, ਇਸ ਵਕਤ ਸਾਡੇ ਦਰਮਿਆਨ ਜੇਕਰ ਗੱਲ ਕਰੀਏ ਪਿੰਡ ਸਰੀਂਹ ਤੋਂ ਅਹ ਜਿਹੜੇ ਸੇਵਾਦਾਰ ਨੌਜਵਾਨ ਨੇ ਪਿਛਲੇ ਦੋ ਕੁ ਸਾਲਾਂ ਤੋਂ ਜਿਹੜਾ ਇੱਥੇ ਆਈਸਕ੍ਰੀਮ ਦਾ ਜਿਹੜਾ ਖੁੱਲਾ ਲੰਗਰ ਆ ਜਿਹੜਾ ਉਹ ਇੱਥੇ ਵਰਤਾਉਂਦੇ ਨੇ। ਅਹ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਸਬੱਬ ਇੱਥੇ ਆਉਣ ਦਾ ਕਿਵੇਂ ਬਣਿਆ। ਅੱਛਾ ਬਾਈ ਜੀ, ਅਹ ਕੀ ਨਾਮ ਹੈ ਜੀ ਤੁਹਾਡਾ?
ਸੰਤ ਸਿੰਘ ਸ੍ਰੀ।
ਸੰਤ ਸਿੰਘ ਸ੍ਰੀ, ਹਾਂਜੀ। ਸੋ ਦੋਸਤੋ, ਦੱਸ ਦਈਏ ਕਿ ਸੰਤ ਸਿੰਘ ਸ੍ਰੀ ਆਪਣੇ ਬਾਈ ਜੀ ਖੜੇ ਨੇ ਤੇ ਇਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਇਹ ਉਪਰਾਲਾ ਜਾਂਦਾ, ਨਗਰ ਵਾਸੀਆਂ ਦਾ ਵਿਸ਼ੇਸ਼ ਸਹਿਯੋਗ ਹੁੰਦਾ। ਅੱਛਾ ਬਾਈ ਜੀ, ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਪਿਛਲੇ ਤੁਸੀਂ ਦੋ ਸਾਲ ਤੋਂ ਹਨਾ ਜਰਗ ਆਉਂਦੇ ਹੋ, ਇਹ ਆਈਸਕ੍ਰੀਮ ਦਾ ਹੀ ਲੰਗਰ ਲਾਉਂਦੇ ਹੋ ਹਨਾ, ਤੇ ਕਿਵੇਂ ਫਿਰ ਤੁਹਾਡਾ ਉਹ ਜਰਗ ਦਾ ਕਿਵੇਂ ਸਬੱਬ ਬਣਿਆ?
ਹਾਂਜੀ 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 ਹਾਂਜੀ। ਜਰਗ ਦਾ ਸਬੱਬ ਕਿਹੜਾ ਬਣਿਆ ਕਿ ਵੱਡੇ ਮਹਾਰਾਜ ਸੰਤ ਮਹਾਰਾਜ ਈਸਰ ਸਿੰਘ ਦੇ ਪਹਿਲਾਂ ਜਨਮ ਦਿਨ ਤੇ ਅਲਵਰ ਸਾਹਿਬ ਲੱਗਦਾ ਦਸ ਸਾਲ ਹੋ ਗਏ ਆਈਸਕ੍ਰੀਮ ਦਾ ਲੰਗਰ ਲਾਉਂਦੇ ਨੂੰ, ਦਸ ਸਾਲ ਹੋ ਗਏ ਉਹਨਾਂ ਦੇ ਬਰਸੀ ਤੇ ਲੰਗਰ ਲੱਗਦਿਆਂ ਨੂੰ।
ਹਾਂ ਹਾਂ, ਠੀਕ ਹੈ, ਹਾਂ
ਉਸ ਅਸੀਂ ਸੋਚਿਆ ਜਦੋਂ ਇੱਥੇ ਆ ਕੇ ਦੇਖਿਆ ਇੱਥੇ ਕੋਈ ਯਾਰ ਲੰਗਰ ਦੀ ਸਾਨੂੰ ਘਾਟ ਮਹਿਸੂਸ ਹੋਈ ਵੀ ਇੱਥੇ ਕੁਛ ਨਾ ਕੁਛ ਚੀਜ਼ ਕਰਨੀ ਚਾਹੀਦੀ ਆ।
ਹਾਂ, ਠੀਕ ਆ। ਆਹੋ, ਜਿਵੇਂ ਤੁਹਾਨੂੰ ਲੱਗਿਆ ਵੀ ਚਲੋ ਪ੍ਰਸ਼ਾਦੇ ਦਾ ਲੰਗਰ ਜਾਂ ਹੋਰ ਲੰਗਰ,
ਸਾਡੇ ਦਾ ਤੇ ਸੋਚਿਆ ਵੀ ਕੋਈ ਨਾ ਕੋਈ ਆਈਟਮ ਤੇ ਇੱਥੇ ਆਈਸਕ੍ਰੀਮ ਦਾ ਫਿਰ ਅਸੀਂ ਆਯੋਜਨ ਕੀਤਾ।
ਹਾਂ ਵੀ ਜਿਵੇਂ ਗਰਮੀ ਦਾ ਵੀ ਹੈ ਨਾ ਮਾਹੌਲ ਹੁੰਦਾ ਹਨਾ, ਉਸ ਲਿਹਾਜ਼ ਨਾਲ ਫਿਰ ਤੁਸੀਂ ਜਾਂਦੀ ਆਪਾਂ ਕਹਿ ਦਈਏ ਵੀ ਜਿਹੜੀ ਵਸਤੂ ਆ ਇਹ ਜਾਂਦੀ ਆਪਣੀ ਆਈਸਕ੍ਰੀਮ ਲੈ ਕੇ ਆਂਦੀ ਆ।
ਹਾਂਜੀ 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 ਹਾਂਜੀ,
ਕਿਵੇਂ ਤੁਹਾਡਾ ਉਰੇ ਅਨੁਭਵ ਕਿਵੇਂ ਰਿਹਾ, ਤੁਸੀਂ ਆਉਂਦੇ ਹੋ?
ਬਹੁਤ ਵਧੀਆ ਜੀ।
ਅੱਛਾ ਜੀ, ਤੁਸੀਂ ਊਂ ਬਚਪਨ ਦੇ ਤੌਰ ਦੇ ਉੱਤੇ ਜੇਕਰ ਗੱਲ ਕਰੀਏ, ਪਹਿਲਾਂ ਉਰੇ ਤੁਸੀਂ ਰਾੜਾ ਸਾਹਿਬ ਜਰਗ ਵਿਖੇ ਜਦੋਂ ਸੰਤ ਮਹਿੰਦਰ ਸਿੰਘ ਜੀ ਹੁੰਦੇ ਸੀਗੇ ਹਨਾ, ਉਦੋਂ ਤੁਸੀਂ ਆਉਂਦੇ
ਸਾਡੇ ਸਾਡੇ ਬਜ਼ੁਰਗ ਉਰੇ ਆਉਂਦੇ ਸੀ, ਉਹਨਾਂ ਦੇ ਅਸੀਂ ਪੈਰ ਦੇ ਪੈਰ ਧਰਦੇ ਪਿੱਛੇ ਆਉਂਦੇ ਆ ਜੀ।
ਨਹੀਂ? ਤੁਸੀਂ ਬਚਪਨ ਚ ਆਉਂਦੇ ਹੁੰਦੇ ਸੀ ਉਰੇ?
ਹਾਂਜੀ ਹਾਂਜੀ
ਅੱਛਾ ਅੱਛਾ, ਠੀਕ ਆ ਠੀਕ ਆ। ਬਾਕੀ ਹੁਣ ਅੱਜ ਤਾਂ ਥੋੜ੍ਹਾ ਜਿਵੇਂ ਮੀਂਹ ਹੈ ਨਾ, ਬਾਰਿਸ਼ ਕਾਫੀ ਜ਼ਿਆਦੇ ਆ ਗਈ ਹੈ ਨਾ, ਇਹ ਕਿਸ ਤਰ੍ਹਾਂ ਦਾ ਜਿਹੜਾ ਆਪਣਾ ਫਿਰ ਤੁਸੀਂ ਜਾਣੀ ਦੀ ਕੋਈ ਕਮੀ ਪੇਸ਼ੀ ਚਾਹੇ ਕਿੰਨੇ ਵਜੇ ਤੱਕ ਲਾਉਣਾ ਸੀਗਾ ਅੱਜ ਤੁਸੀਂ?
ਹਾਂਜੀ ਹਾਂਜੀ। ਮਹਾਰਾਜ ਜਿੰਨਾ ਟਾਈਮ ਸੰਗਤ ਸਕੂਗੀ ਓਨਾ ਟਾਈਮ ਛਕਾਵਾਂਗੇ ਜੀ।
ਅੱਛਾ, ਕੋਈ ਉਹ ਨਹੀਂ ਹੈਗਾ। ਹਾਂਜੀ।
ਹਾਂ, ਨਾ ਜੀ ਨਾ।
ਸੋ ਦੋਸਤੋ, ਜਿਸ ਤਰ੍ਹਾਂ ਗੱਲ ਕੀਤੀ, ਅੱਛਾ ਇੱਕ ਇੱਕ ਸਵਾਲ ਹੈ, ਜਿਸ ਤਰ੍ਹਾਂ ਫਿਰ ਜਿਵੇਂ ਤੁਸੀਂ ਆਈਸਕ੍ਰੀਮ ਦਾ ਲੰਗਰ ਲਾਉਣੇ ਹੋ, ਇਹਦੇ ਲਈ ਜਿਹੜਾ ਕਾਫੀ ਜ਼ਿਆਦਾ ਜਾਣੀ ਸੁਵਿਧਾ ਦੀ ਲੋੜ ਵੀ ਹੁੰਦੀ ਹੈ, ਜਿਵੇਂ ਆਪਾਂ ਗੱਲ ਕਰੀਏ ਆਈਸਕ੍ਰੀਮ ਨੂੰ ਠੰਡਾ ਰੱਖਣਾ ਜਾਂ ਫਿਰ ਵਰਤਾਉਣੀ, ਉਹ ਸਾਰੇ ਫਿਰ ਪ੍ਰਬੰਧ।
ਸਾਡੇ ਕੋਲ ਫਰੀਜ਼ਰ ਵੀ ਨੇ ਜੀ, ਬਕਾਇਦਾ ਜਾਲ ਬਣਾਏ ਹੋਏ ਨੇ ਸੰਗਤ ਆਉਣ ਲਈ ਤੇ ਜਾਣ ਲਈ ਵੀ।
ਹਾਂ ਹਾਂ, ਠੀਕ ਆ ਜੀ। ਸੋ ਦੋਸਤੋ, ਗੱਲਬਾਤ ਕੀਤੀ ਆ ਆਪਾਂ ਨੌਜਵਾਨਾਂ ਨਾਲ, ਸੇਵਾਦਾਰਾਂ ਨਾਲ। ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਜਰਗ ਵਿਖੇ ਵਿਸ਼ੇਸ਼ ਤੌਰ ਦੇ ਉੱਤੇ ਆਈਸਕ੍ਰੀਮ ਦਾ ਲੰਗਰ ਲਾਉਂਦੇ ਨੇ, ਕਿਉਂਕਿ ਲੰਗਰ ਇੱਥੇ ਹੋਰ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਵੱਲੋਂ ਵੀ ਅਤੇ ਹੋਰ ਨਗਰ ਵਾਸੀਆਂ ਵੱਲੋਂ ਵੀ ਲਵਾਏ ਜਾਂਦੇ ਨੇ, ਪਰ ਇਹਨਾਂ ਨੇ ਨੌਜਵਾਨਾਂ ਨੇ ਕਿਹਾ ਕਿ ਇੱਥੇ ਜਦੋਂ ਸਾਨੂੰ ਲੱਗਿਆ ਕਿ ਹਾਂ ਕੁਝ ਗਰਮੀ ਦਾ ਵੀ ਮਹੀਨਾ ਹੁੰਦਾ, ਕਿ ਕਿਉਂ ਨਾ ਆਪਾਂ ਜਿਹੜੇ ਇੱਥੇ ਸੰਗਤ ਆਉਂਦੀਆਂ ਨੇ ਉਹਨਾਂ ਨੂੰ ਹੋਰ ਰਾਹਤ ਦੇਣ ਲਈ ਆਪਾਂ ਕੁਝ ਵੱਖਰਾ ਕਰੀਏ, ਤੋਂ ਇਹ ਆਈਸਕ੍ਰੀਮ ਦਾ ਲੰਗਰ ਪੂਰਾ ਜਾਣੀ ਦੀ ਜਿਵੇਂ ਅੱਜ ਪੂਰਾ ਇਕੱਠ ਸੀਗਾ, ਇਹ ਵੱਡੇ ਪੱਧਰ ਦੇ ਉੱਤੇ ਇਹ ਖੁੱਲ੍ਹਾ ਇਹਨਾਂ ਨੇ ਆਈਸਕ੍ਰੀਮ ਦਾ ਲੰਗਰ ਲਗਾਇਆ। ਸੋ ਅਸੀਂ ਵੀ ਆਸ ਕਰਦੇ ਹਾਂ ਪ੍ਰਮਾਤਮਾ ਇਹਨਾਂ ਦੀ ਹਰ ਸਹਾਇਤਾ, ਹਰ ਜਿਹੜੀ ਇਹਨਾਂ ਦੀ ਮਨੋਕਾਮਨਾ ਉਹ ਪੂਰੀ ਕਰੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।